ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਆਪਾਂ ਆਪਣੀ ਇੱਕ ਨਵੀਂ ਕਹਾਣੀ ਦੇ ਨਾਲ। ਮੈਂ ਅੱਜ ਫਿਰ ਇਕੱਲਾ ਬਹਿ ਕੇ ਚਾਨਣੀ ਰਾਤ ਵਿੱਚ ਆਪਣੀ ਜ਼ਿੰਦਗੀ ਵਿੱਚ ਖਾਧੇ ਧੋਖੇ ਅਤੇ ਆਪਣੇ ਗਲਤ ਫੈਸਲਿਆਂ ਬਾਰੇ ਸੋਚ ਕੇ ਬਹੁਤ ਦੁਖੀ ਹੋਇਆ। ਮੈਂ ਆਪਣੇ ਆਪ ਨੂੰ ਆਪਣੀ ਨਾਕਾਮਯਾਬੀ ਦਾ ਕਾਰਨ ਮੰਨ ਕੇ ਆਪਣੇ ਹੀ ਦੁੱਖਾਂ ਵਿੱਚ ਜੰਗ ਲੱਗੇ ਲੋਹੇ ਵਾਂਗ ਭਰ ਰਿਹਾ ਸੀ। ਮੈਂ ਆਪਣੇ ਆਪ ਨੂੰ ਤਾਂ ਗਾਲ੍ਹਾਂ ਕੱਢ ਹੀ ਰਿਹਾ ਸੀ ਤੇ ਨਾਲ-ਨਾਲ ਰੱਬ ਨੂੰ ਵੀ ਚੰਗਾ ਮਾੜਾ ਬੋਲ ਰਿਹਾ ਸੀ, ਕਿਉਂਕਿ ਮੈਨੂੰ ਸਿਰਫ ਦੋ ਮਹੀਨਿਆਂ ਵਿੱਚ ਚਾਰ ਥਾਵਾਂ ਤੋਂ ਕੰਮ 'ਤੇ ਜਵਾਬ ਮਿਲਿਆ ਸੀ। ਬਾਜ਼ਾਰ ਵਿੱਚ ਕੋਈ ਵੀ ਮੈਨੂੰ ਕੰਮ 'ਤੇ ਨਹੀਂ ਰੱਖ ਰਿਹਾ ਸੀ। ਜੇਕਰ ਮੈਨੂੰ ਕੋਈ ਕੰਮ 'ਤੇ ਰੱਖਦਾ, ਉਹ ਬਹੁਤ ਘੱਟ ਪੈਸਿਆਂ ਵਿੱਚ ਮੈਥੋਂ ਬਹੁਤ ਜ਼ਿਆਦਾ ਕੰਮ ਕਰਵਾਉਂਦਾ। ਮੇਰੀ ਜੇਬ ਵਿੱਚ ਦਸ ਰੁਪਏ ਵੀ ਨਹੀਂ ਸੀ। ਕਿਸੇ ਨਾਲ ਵੀ ਗੱਲ ਕਰਨ ਦਾ ਜੀਅ ਨਹੀਂ ਸੀ ਕਰਦਾ ਮੇਰਾ। ਪੜ੍ਹਿਆ ਲਿਖਿਆ ਤੇ ਸਕੂਲ ਦਾ ਟਾਪਰ ਮੁੰਡਾ ਸੀ ਮੈਂ। ਅੱਜ ਜ਼ਿੰਦਗੀ ਦੇ ਸਾਰੇ ਇਮਤਿਹਾਨਾਂ ਵਿੱਚੋਂ ਫੇਲ੍ਹ ਹੋ ਕੇ ਸੜਕਾਂ 'ਤੇ ਭਿਖਾਰੀਆਂ ਵਾਂਗ ਘੁੰਮ ਰਿਹਾ ਸੀ। ਮੇਰੀ ਜ਼ਿੰਦਗੀ ਵਿੱਚ ਪਿਆਰ, ਮੁਹੱਬਤ ਤਾਂ ਬਹੁਤ ਦੂਰ ਦੀ ਗੱਲ ਆ, ਮੇਰਾ ਤਾਂ ਕੋਈ ਯਾਰ ਦੋਸਤ ਵੀ ਨਹੀਂ ਸੀ। ਜਦੋਂ ਪਹਿਲਾਂ ਮੇਰੇ ਕੋਲ ਥੋੜ੍ਹੇ ਬਹੁਤ ਪੈਸੇ ਹੁੰਦੇ ਸੀ, ਉਸ ਸਮੇਂ ਮੇਰੇ ਕੁਝ ਮਤਲਬੀ ਦੋਸਤ ਵੀ ਹੁੰਦੇ ਸੀ, ਪਰ ਹੁਣ ਉਹਨਾਂ ਦਾ ਵੀ ਕੁਝ ਅਤਾ ਪਤਾ ਨਹੀਂ ਸੀ। ਮੈਂ ਆਪਣੀ ਵੀਹ ਸਾਲ ਦੀ ਜ਼ਿੰਦਗੀ ਵਿੱਚ ਪੰਦਰਾਂ ਤਰ੍ਹਾਂ ਦੇ ਕੰਮ 'ਤੇ ਦਿਹਾੜੀ ਕਰ ਚੁੱਕਿਆ ਸੀ। ਬਾਜ਼ਾਰ ਦੇ ਵਿੱਚ ਮੈਂ ਬਹੁਤ ਦੁਕਾਨਾਂ ਉੱਪਰ ਕੰਮ ਕੀਤਾ। ਮੇਰੇ ਹਾਲਾਤਾਂ ਨੇ ਮੈਨੂੰ ਹਰ ਕੰਮ ਕਰਨ ਲਈ ਮਜਬੂਰ ਕੀਤਾ ਸੀ। ਮੈਂ ਸਵੇਰ ਤੋਂ ਸ਼ਾਮ ਤੱਕ ਘਰ ਤੋਂ ਬਾਹਰ ਕੰਮ ਉੱਪਰ ਹੀ ਰਹਿੰਦਾ ਸੀ। ਫਿਰ ਵੀ ਅੱਜ ਮੈਨੂੰ ਮੇਰੇ ਘਰਦਿਆਂ ਨੇ ਕਿਹਾ ਕਿ ਤੂੰ ਸਾਡੇ ਲਈ ਕੀਤਾ ਹੀ ਕੀ ਹੈ? ਮੈਂ ਗੁੱਸੇ ਵਿੱਚ ਆਪਣੇ ਹੋਸ਼ ਖੋ ਕੇ ਮਰਨ ਲਈ ਸਾਡੇ ਸ਼ਹਿਰ ਦੇ ਨਾਲ ਲੱਗਦੀ ਨਹਿਰ ਵੱਲ ਜਾ ਰਿਹਾ ਸੀ। ਆਪਣੇ ਦੁਆਰਾ ਗੁੱਸੇ ਵਿੱਚ ਬਿਨਾਂ ਕੁਝ ਸੋਚੇ ਸਮਝੇ ਲਏ ਗਏ ਫੈਸਲਿਆਂ ਬਾਰੇ ਸੋਚ ਕੇ ਮੈਂ ਆਪਣੇ ਆਪ 'ਤੇ ਪਛਤਾ ਵੀ ਰਿਹਾ ਸੀ। ਮੈਂ ਨਹਿਰ ਦੇ ਕਿਨਾਰੇ ਗਿਆ ਤੇ ਮੈਂ ਨਹਿਰ ਦੇ ਵਿੱਚ ਛਾਲ ਮਾਰਨ ਹੀ ਲੱਗਾ ਸੀ ਕਿ ਨਹਿਰ ਦੇ ਪੁਲ ਉੱਪਰੋਂ ਕਿਸੇ ਦੇ ਚੀਕਣ ਦੀ ਆਵਾਜ਼ ਆਈ। ਉੱਥੇ ਕਿਸੇ ਦਾ ਐਕਸੀਡੈਂਟ ਹੋਇਆ ਸੀ। ਮੈਂ ਭੱਜ ਕੇ ਨਹਿਰ ਦੇ ਪੁਲ 'ਤੇ ਗਿਆ। ਉੱਥੇ ਇੱਕ ਕੁੜੀ ਦਾ ਐਕਸੀਡੈਂਟ ਹੋਇਆ ਪਿਆ ਸੀ। ਉਹ ਕੁੜੀ ਸਕੂਟੀ ਉੱਪਰ ਸੀ। ਕੋਈ ਕਾਰ ਵਾਲਾ ਉਸਨੂੰ ਟੱਕਰ ਮਾਰ ਕੇ ਭੱਜ ਗਿਆ ਸੀ। ਮੈਂ ਐਂਬੂਲੈਂਸ ਨੂੰ ਫੋਨ ਲਾਇਆ। ਉੱਥੇ ਆਸ-ਪਾਸ ਕੋਈ ਵੀ ਮਦਦ ਵਾਲਾ ਨਹੀਂ ਸੀ। ਮੈਂ ਉਸਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ। ਉਸਦਾ ਇਲਾਜ ਕਰਵਾਉਣ ਲਈ ਮੇਰੇ ਕੋਲ ਪੈਸੇ ਵੀ ਨਹੀਂ ਸੀ। ਮੈਨੂੰ ਉਸਦੇ ਪਰਸ ਵਿੱਚੋਂ ਕੁਝ ਪੈਸੇ ਮਿਲੇ ਤੇ ਮੈਂ ਉਸਨੂੰ ਦਾਖਲ ਕਰਵਾ ਦਿੱਤਾ। ਉਹਦੇ ਹੋਸ਼ ਵਿੱਚ ਆਉਣ ਤੱਕ ਮੈਂ ਹਸਪਤਾਲ ਵਿੱਚ ਹੀ ਬੈਠਾ ਰਿਹਾ।
ਜਦੋਂ ਉਸਨੂੰ ਹੋਸ਼ ਆਇਆ ਤਾਂ ਉਸ ਤੋਂ ਬਾਅਦ ਮੈਂ ਉਸਨੂੰ ਉਸਦੇ ਘਰ ਛੱਡਣ ਚਲਾ ਗਿਆ। ਇਸ ਐਕਸੀਡੈਂਟ ਵਿੱਚ ਉਸਦੇ ਦਿਮਾਗ ਵਿੱਚ ਛੇਕ ਹੋ ਗਿਆ ਸੀ, ਜਿਸ ਕਰਕੇ ਉਹਦੇ ਜਿਉਣ ਦਾ ਟਾਈਮ ਬਹੁਤ ਘੱਟ ਗਿਆ ਸੀ। ਡਾਕਟਰਾਂ ਦੇ ਮੁਤਾਬਕ ਉਹ ਸਿਰਫ ਇੱਕ ਦੋ ਸਾਲ ਤੱਕ ਹੀ ਜੀ ਸਕਦੀ ਸੀ। ਇਸ ਲਈ ਡਾਕਟਰ ਨੇ ਮੈਨੂੰ ਉਸਦਾ ਖਿਆਲ ਰੱਖਣ ਲਈ ਕਿਹਾ। ਉਹਦੇ ਹੋਸ਼ ਵਿੱਚ ਆਉਣ ਤੋਂ ਬਾਅਦ ਮੈਂ ਉਸ ਨਾਲ ਗੱਲਬਾਤ ਕੀਤੀ। ਗੱਲਬਾਤ ਤੋਂ ਬਾਅਦ ਮੈਂ ਉਸਨੂੰ ਉਸਦੇ ਘਰ ਛੱਡਣ ਗਿਆ। ਜਦੋਂ ਮੈਂ ਉਸਦੇ ਘਰ ਗਿਆ ਤਾਂ ਵੇਖਿਆ ਕਿ ਉਸਦੇ ਘਰ ਦੀ ਹਾਲਤ ਸਾਡੇ ਨਾਲੋਂ ਕਈ ਗੁਣਾ ਤਰਸਯੋਗ ਸੀ। ਉਸਨੇ ਮੈਨੂੰ ਦੱਸਿਆ ਕਿ ਉਹ ਇੱਕ ਟਰਾਂਸਜੈਂਡਰ ਯਾਨੀ ਕਿ ਕਿੰਨਰ ਹੈ, ਪਰ ਉਹ ਦੇਖਣ ਦੇ ਵਿੱਚ ਕਿਵੇਂ ਵੀ ਕਿੰਨਰ ਨਹੀਂ ਸੀ ਲੱਗਦੀ। ਉਸਨੇ ਮੈਨੂੰ ਦੱਸਿਆ ਕਿ ਜਦੋਂ ਉਸਦੇ ਮਾਂ-ਪਿਓ ਨੂੰ ਪਤਾ ਲੱਗਿਆ ਕਿ ਰੁਕਨ ਇੱਕ ਕਿੰਨਰ ਹੈ ਤਾਂ ਉਹਨਾਂ ਨੇ ਉਸਨੂੰ ਅਨਾਥ ਆਸ਼ਰਮ ਵਿੱਚ ਛੱਡ ਦਿੱਤਾ। ਕੁਝ ਸਮਾਂ ਉਸਨੂੰ ਅਨਾਥ ਆਸ਼ਰਮ ਦੇ ਵਿੱਚ ਰੱਖਿਆ ਗਿਆ। ਉਸ ਤੋਂ ਬਾਅਦ ਉਸਨੂੰ ਕਿੰਨਰਾਂ ਦੇ ਡੇਰੇ ਭੇਜ ਦਿੱਤਾ ਗਿਆ। ਕਿੰਨਰਾਂ ਦੀ ਵੱਡੀ ਮਾਤਾ ਦੁਆਰਾ ਉਸਦਾ ਪਾਲਣ-ਪੋਸ਼ਣ ਕੀਤਾ ਗਿਆ। ਉਹ ਜ਼ਿਆਦਾ ਪੜ੍ਹੀ-ਲਿਖੀ ਨਹੀਂ ਸੀ। ਵੱਡੀ ਮਾਤਾ ਨੇ ਰੁਕਨ ਦੇ ਨਾਮ ਕੁਝ ਜ਼ਮੀਨ ਤੇ ਪੈਸੇ ਲਿਖਾਏ ਹੋਏ ਸੀ। ਜਵਾਨੀ ਦੇ ਵਿੱਚ ਉਸਨੂੰ ਇੱਕ ਮੁੰਡੇ ਨਾਲ ਪਿਆਰ ਹੁੰਦਾ ਹੈ, ਜਿਸਦਾ ਨਾਮ ਅਰਮਿਕ ਸੀ। ਜਦੋਂ ਰੁਕਨ ਵਿਆਹ-ਸ਼ਾਦੀਆਂ ਦੇ ਵਿੱਚ ਭੰਗੜਾ ਗਰੁੱਪ ਨਾਲ ਨੱਚਣ ਲਈ ਜਾਇਆ ਕਰਦੀ ਸੀ ਤਾਂ ਅਰਮਿਕ ਉਸਨੂੰ ਉੱਥੇ ਇੱਕ ਵਿਆਹ 'ਤੇ ਮਿਲਿਆ ਸੀ। ਵਿਆਹ ਦੇ ਵਿੱਚ ਹੀ ਰੁਕਨ ਤੇ ਅਰਮਿਕ ਦੀ ਆਪਸ ਵਿੱਚ ਜਾਣ-ਪਛਾਣ ਹੋਈ ਸੀ। ਉਹ ਦੋਵੇਂ ਇੱਕ ਦੂਜੇ ਦੇ ਦੋਸਤ ਬਣ ਗਏ। ਹੌਲੀ-ਹੌਲੀ ਉਹਨਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ। ਪਿਆਰ ਤੋਂ ਹੌਲੀ-ਹੌਲੀ ਉਹਨਾਂ ਦਾ ਵਿਆਹ ਵੀ ਹੋ ਗਿਆ। ਇਹ ਵਿਆਹ ਰੁਕਨ ਨੇ ਆਪਣੀ ਮਰਜ਼ੀ ਨਾਲ ਕਰਵਾਇਆ ਸੀ। ਵਿਆਹ ਕਰਵਾਉਣ ਤੋਂ ਬਾਅਦ ਉਹ ਡੇਰੇ ਵਿੱਚ ਨਹੀਂ ਸੀ ਰਹਿ ਸਕਦੀ। ਇਹ ਡੇਰੇ ਦੇ ਅਸੂਲਾਂ ਦੇ ਖਿਲਾਫ ਸੀ। ਇਸ ਕਰਕੇ ਉਸਨੂੰ ਡੇਰੇ ਵਿੱਚੋਂ ਨਿਕਲਣਾ ਪਿਆ। ਰੁਕਨ ਨੇ ਆਪਣੇ ਸਮਾਜ ਦੇ ਸਾਰੇ ਨਿਯਮ ਤੇ ਮਰਿਆਦਾ ਤੋੜ ਕੇ ਅਰਮਿਕ ਨਾਲ ਵਿਆਹ ਕਰਵਾਇਆ ਸੀ। ਉਸਦੇ ਵਿਆਹ ਕਰਵਾਉਣ ਤੋਂ ਬਾਅਦ ਵੱਡੀ ਮਾਤਾ ਨੇ ਵੀ ਉਸ ਨਾਲ ਸਾਰੇ ਰਿਸ਼ਤੇ-ਨਾਤੇ ਤੋੜ ਲਏ ਸੀ। ਹੁਣ ਉਹ ਦੁਬਾਰਾ ਕਦੇ ਵੀ ਡੇਰੇ ਵਿੱਚ ਨਹੀਂ ਜਾ ਸਕਦੀ ਸੀ, ਕਿਉਂਕਿ ਕਿੰਨਰ ਕਦੇ ਵੀ ਗ੍ਰਹਿਸਥ ਜੀਵਨ ਵਿੱਚ ਨਹੀਂ ਰਹਿ ਸਕਦੇ। ਪਰ ਰੁਕਨ ਨੇ ਅਰਮਿਕ ਨਾਲ ਆਪਣਾ ਜੀਵਨ ਬਿਤਾਉਣ ਦਾ ਫੈਸਲਾ ਲੈ ਲਿਆ ਸੀ। ਅਰਮਿਕ ਨੇ ਬੜੇ ਪਿਆਰ ਤੇ ਚਲਾਕੀ ਨਾਲ ਰੁਕਨ ਤੋਂ ਉਸਦੇ ਨਾਮ ਲੱਗੀ ਜ਼ਮੀਨ ਅਤੇ ਪੈਸੇ ਆਪਣੇ ਨਾਮ ਕਰਵਾ ਲਏ। ਉਸ ਤੋਂ ਬਾਅਦ ਅਰਮਿਕ ਆਪਣੇ ਰੰਗ ਦਿਖਾਉਣ ਲੱਗ ਪਿਆ। ਉਸਨੇ ਬਾਹਰ ਕਿਸੇ ਹੋਰ ਕੁੜੀ ਨਾਲ ਸਰੀਰਕ ਸੰਬੰਧ ਬਣਾ ਲਏ ਸੀ ਤੇ ਨਾਲ ਹੀ ਉਹ ਨਸ਼ੇ ਤੇ ਅਯਾਸ਼ੀ ਵੀ ਕਰਨ ਲੱਗ ਪਿਆ ਸੀ। ਅਰਮਿਕ ਨੇ ਰੁਕਨ ਨੂੰ ਇਕੱਲੀ ਛੱਡ ਕੇ ਹੋਰ ਕੁੜੀ ਨਾਲ ਵਿਆਹ ਕਰਵਾ ਲਿਆ। ਉਹ ਆਪਣੀ ਜ਼ਿੰਦਗੀ ਦੇ ਬੇਹੱਦ ਮੁਸ਼ਕਲ ਦੌਰ ਵਿੱਚੋਂ ਗੁਜ਼ਰ ਰਹੀ ਸੀ। ਉਸਦਾ ਕੋਈ ਵੀ ਸਹਾਰਾ ਨਹੀਂ ਸੀ। ਜਿਸ ਘਰ ਵਿੱਚ ਉਹ ਰਹਿ ਰਹੀ ਸੀ, ਉਹ ਵੀ ਕਿਰਾਏ ਦਾ ਸੀ। ਸਾਡੇ ਦੋਵਾਂ ਦੇ ਹਾਲਾਤ ਇੱਕੋ ਜਿਹੇ ਸੀ, ਵਕਤ ਮਾਰੇ ਹੋਏ, ਧੋਖਿਆਂ ਦੇ ਖਾਧੇ ਹੋਏ। ਉਸਨੇ ਮੈਨੂੰ ਦੱਸਿਆ ਕਿ ਟਰਾਂਸਜੈਂਡਰ ਮਤਲਬ ਕਿੰਨਰ ਹੋਣ ਕਰਕੇ ਬਚਪਨ ਵਿੱਚ ਬਚਪਨ ਤੋਂ ਹੀ ਉਸਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ। ਕੋਈ ਵੀ ਆਪਣੇ ਬੱਚਿਆਂ ਨੂੰ ਉਸਦੇ ਨਾਲ ਖੇਡਣ ਨਹੀਂ ਸੀ ਦਿੰਦਾ। ਸਾਰੇ ਉਸ ਤੋਂ ਪਾਸਾ ਵੱਟਦੇ ਸਨ ਤੇ ਉਸਨੂੰ ਨਫ਼ਰਤ ਦੀ ਨਿਗਾਹ ਨਾਲ ਵੇਖਦੇ ਸੀ। ਉਸਦੇ ਖੁਦ ਦੇ ਮਾਂ-ਪਿਓ ਨੇ ਉਸਨੂੰ ਆਪਣੀ ਔਲਾਦ ਦੇ ਰੂਪ ਵਿੱਚ ਸਵੀਕਾਰ ਨਹੀਂ ਕੀਤਾ। ਸ਼ਾਇਦ ਇਸ ਲਈ ਉਹਨਾਂ ਨੇ ਉਸਨੂੰ ਆਪਣੇ ਘਰ ਤੋਂ ਬਾਹਰ ਕੱਢ ਦਿੱਤਾ ਸੀ। ਇਸ ਤੋਂ ਬਾਅਦ ਉਸਨੇ ਆਪਣਾ ਜ਼ਿਆਦਾਤਰ ਟਾਈਮ ਮਹੰਤਾਂ ਦੇ ਡੇਰੇ ਵਿੱਚ ਗੁਜ਼ਾਰਿਆ ਸੀ। ਹੁਣ ਉਸਨੂੰ ਕੋਈ ਵੀ ਕੰਮ 'ਤੇ ਰੱਖਣ ਲਈ ਤਿਆਰ ਨਹੀਂ ਸੀ। ਇਸ ਲਈ ਉਸਨੂੰ ਆਪਣੇ ਗੁਜ਼ਾਰੇ ਲਈ ਪਤਾ ਨਹੀਂ ਕਿੰਨੇ ਮਰਦਾਂ ਦੀ ਹਵਸ ਦੀ ਭੁੱਖ ਮਿਟਾਉਣ ਲਈ ਵਰਤਿਆ ਜਾਂਦਾ ਸੀ। ਮੈਥੋਂ ਰੁਕਨ ਦੀ ਇਹ ਹਾਲਤ ਦੇਖੀ ਨਾ ਗਈ। ਬਾਕੀ ਡਾਕਟਰਾਂ ਨੇ ਮੈਨੂੰ ਰੁਕਨ ਦਾ ਖਿਆਲ ਰੱਖਣ ਲਈ ਕਿਹਾ ਸੀ। ਮੈਂ ਬਾਕੀ ਲੋਕਾਂ ਵਾਂਗ ਉਸਨੂੰ ਇਕੱਲਿਆਂ ਨਹੀਂ ਛੱਡ ਸਕਦਾ ਸੀ। ਸੋ ਮੈਂ ਜ਼ਿੰਦਗੀ ਭਰ ਉਸਨੂੰ ਆਪਣੇ ਨਾਲ ਰੱਖਣ ਦਾ ਫੈਸਲਾ ਲੈ ਲਿਆ। ਜਦੋਂ ਮੈਂ ਰੁਕਨ ਨੂੰ ਆਪਣੇ ਨਾਲ ਆਪਣੇ ਘਰ ਲੈ ਕੇ ਗਿਆ ਤਾਂ ਮੇਰੇ ਘਰਦਿਆਂ ਨੇ ਬਾਕੀ ਲੋਕਾਂ ਵਾਂਗ ਉਸਨੂੰ ਸਵੀਕਾਰ ਨਹੀਂ ਕੀਤਾ। ਮੈਂ ਜ਼ਬਰਦਸਤੀ ਹੀ ਇੱਕ ਹਫ਼ਤੇ ਤੱਕ ਰੁਕਨ ਨੂੰ ਆਪਣੇ ਘਰ ਵਿੱਚ ਰੱਖਿਆ। ਮੈਂ ਇਹ ਨੋਟ ਕੀਤਾ ਕਿ ਮੇਰੇ ਇਸ ਫੈਸਲੇ ਨਾਲ ਮੇਰੇ ਘਰ ਦਾ ਕੋਈ ਵੀ ਮੈਂਬਰ ਸਹਿਮਤ ਨਹੀਂ ਸੀ। ਇਸ ਤੋਂ ਬਾਅਦ ਮੇਰੇ ਘਰਦਿਆਂ ਨੇ ਮੈਨੂੰ ਰੁਕਨ ਤੋਂ ਅਲੱਗ ਰਹਿਣ ਲਈ ਕਿਹਾ ਤੇ ਰੁਕਨ ਨੂੰ ਉਸਦੇ ਘਰ ਇਕੱਲੀ ਰਹਿਣ ਲਈ ਮਜਬੂਰ ਕੀਤਾ। ਮੇਰੇ ਘਰ ਵਾਲਿਆਂ ਨੂੰ ਆਪਣੀ ਇੱਜ਼ਤ ਪਿਆਰੀ ਸੀ। ਉਹਨਾਂ ਨੂੰ ਇਸ ਗੱਲ ਦਾ ਡਰ ਸੀ ਕਿ ਸਾਡਾ ਮੁੰਡਾ ਇੱਕ ਕਿੰਨਰ ਨਾਲ ਰਹਿ ਕੇ ਸਾਡੇ ਘਰ ਤੇ ਪਰਿਵਾਰ ਦਾ ਨਾਮ ਬਦਨਾਮ ਕਰੇਗਾ। ਰੁਕਨ ਮੇਰੇ ਘਰ ਵਾਲਿਆਂ ਦੀਆਂ ਗੱਲਾਂ ਸੁਣ ਕੇ ਮੈਨੂੰ ਬਿਨਾਂ ਦੱਸੇ ਆਪਣੇ ਘਰ ਚਲੀ ਗਈ। ਜਦੋਂ ਮੈਂ ਆਪਣੇ ਘਰ ਵਾਲਿਆਂ ਤੋਂ ਰੁਕਨ ਬਾਰੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਉਹ ਤਾਂ ਆਪਣੇ ਡੇਰੇ ਚਲੀ ਗਈ ਹੈ। ਮੇਰੇ ਘਰ ਵਾਲਿਆਂ ਦੀ ਇਸ ਹਰਕਤ ਕਰਕੇ ਮੈਨੂੰ ਵੀ ਆਪਣਾ ਘਰ ਛੱਡਣਾ ਪਿਆ। ਸੋ ਮੈਂ ਰੁਕਨ ਨੂੰ ਲੱਭਣ ਲਈ ਉਸਦੇ ਡੇਰੇ ਗਿਆ, ਪਰ ਉਹ ਮੈਨੂੰ ਉੱਥੇ ਵੀ ਨਹੀਂ ਮਿਲੀ। ਮੈਂ ਉਸਦੇ ਘਰ ਵੀ ਗਿਆ, ਪਰ ਉਹ ਉੱਥੇ ਵੀ ਨਹੀਂ ਸੀ। ਮੈਂ ਉਸਦੇ ਘਰ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਦੋ ਦਿਨ ਪਹਿਲਾਂ ਉਹ ਆਸ-ਪਾਸ ਦੇ ਲੋਕਾਂ ਤੋਂ ਉਸ ਵਰ੍ਹੇ ਆਪਣੇ ਘਰ ਆਈ ਸੀ। ਉਹ ਆਪਣਾ ਸਮਾਨ ਲੈ ਕੇ ਤੇ ਘਰ ਖਾਲੀ ਕਰਕੇ ਇਹ ਸ਼ਹਿਰ ਛੱਡ ਕੇ ਕਿਤੇ ਚਲੀ ਗਈ ਹੈ। ਉਸਨੂੰ ਲੱਭਣ ਲਈ ਮੈਂ ਵੀ ਉਸਦੇ ਸ਼ਹਿਰ ਚਲਾ ਗਿਆ। ਸਾਡਾ ਨਾ ਹੀਮ ਦਾ ਅਤਾ-ਪਤਾ ਸੀ, ਨਾ ਕੋਈ ਰਹਿਣ ਦਾ ਥਾਂ-ਟਿਕਾਣਾ ਸੀ। ਸਾਰੀਆਂ ਉਮੀਦਾਂ ਰੱਬ 'ਤੇ ਹੀ ਛੱਡੀਆਂ ਹੋਈਆਂ ਸੀ। ਪਹਿਲਾਂ ਮੈਂ ਉਸ ਸ਼ਹਿਰ ਵਿੱਚ ਇੱਕ ਫੈਕਟਰੀ ਵਿੱਚ ਕੰਮ ਕਰਦਾ ਸੀ। ਇੱਕ ਦਿਨ ਮੈਂ ਆਪਣੇ ਦੋਸਤ ਦੇ ਨਾਲ ਸ਼ਹਿਰ ਵਿੱਚ ਗਿਆ। ਉੱਥੇ ਕਾਫ਼ੀ ਰੰਗੀਨ ਮਾਹੌਲ ਸੀ। ਉੱਥੇ ਮੈਂ ਰੁਕਨ ਨੂੰ ਦੇਖਿਆ। ਉੱਥੇ ਨੱਚਣ ਦਾ ਕੰਮ ਕਰਦੀ ਸੀ ਉਹ। ਲੋਕ ਉਸਨੂੰ ਸ਼ਰੇਆਮ ਬਦਨਾਮ ਕਰ ਰਹੇ ਸੀ, ਉਸ ਨਾਲ ਖਿਡੌਣਿਆਂ ਦੀ ਤਰ੍ਹਾਂ ਖੇਡ ਰਹੇ ਸੀ। ਮੇਰੇ ਤੋਂ ਇਹ ਸਭ ਦੇਖਿਆ ਨਹੀਂ ਗਿਆ। ਮੈਂ ਉਸਨੂੰ ਹੱਥ ਫੜ ਕੇ ਸਾਰੇ ਲੋਕਾਂ ਦੇ ਸਾਹਮਣੇ ਬਾਹਰ ਲੈ ਆਇਆ। ਕੁਝ ਲੋਕਾਂ ਨੇ ਮੈਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਸ ਵਕਤ ਮੇਰਾ ਦਿਮਾਗ ਗੁੱਸੇ ਵਿੱਚ ਹੋਣ ਕਰਕੇ ਮੈਂ ਕਿਸੇ ਨੂੰ ਵੀ ਹੱਥ ਨਹੀਂ ਲਾਉਣ ਦਿੱਤਾ। ਉਸ ਸ਼ਹਿਰ ਵਿੱਚ ਅਸੀਂ ਦੋਵਾਂ ਨੇ ਬਹੁਤ ਮੁਸ਼ਕਲਾਂ ਦਾ ਸਾਹਮਣਾ ਕੀਤਾ। ਉਸ ਤੋਂ ਬਾਅਦ ਅਸੀਂ ਦੋਵੇਂ ਉਸੇ ਸ਼ਹਿਰ ਵਿੱਚ ਇਕੱਠੇ ਰਹਿਣ ਲੱਗੇ। ਪਤਾ ਨਹੀਂ ਕਿੰਨੀ ਵਾਰ ਅਸੀਂ ਬਿਨਾਂ ਕੁਝ ਖਾਧੇ-ਪੀਤੇ ਸੁੱਤੇ ਸੀ, ਪਰ ਅਸੀਂ ਦੋਵਾਂ ਨੇ ਇੱਕ ਦੂਜੇ ਦਾ ਸਾਥ ਦਿੱਤਾ। ਅਜਿਹਾ ਸਮਾਂ ਵੀ ਆਇਆ ਜਦੋਂ ਸਾਰੇ ਲੋਕ ਸਾਡੇ ਇਸ ਰਿਸ਼ਤੇ ਦੇ ਖਿਲਾਫ਼ ਹੋ ਗਏ ਸੀ, ਪਰ ਫਿਰ ਵੀ ਅਸੀਂ ਇੱਕ ਦੂਜੇ ਨੂੰ ਇਕੱਲਾ ਨਹੀਂ ਛੱਡਿਆ ਅਤੇ ਇਕੱਲਾ ਮਹਿਸੂਸ ਨਹੀਂ ਹੋਣ ਦਿੱਤਾ। ਲੋਕੀਂ ਅਕਸਰ ਸਾਨੂੰ ਆਖਦੇ ਕਿ ਤੁਸੀਂ ਘਰੋਂ ਭੱਜੇ ਹੋਏ ਆਸ਼ਿਕ ਹੋ, ਕਿਉਂਕਿ ਰੁਕਨ ਕਿਸੇ ਪਾਸਿਓਂ ਵੀ ਦੇਖਣ ਨੂੰ ਕਿੰਨਰ ਨਹੀਂ ਲੱਗਦੀ ਸੀ। ਆਮ ਲੋਕਾਂ ਨੂੰ ਦੇਖਣ ਨੂੰ ਅਸੀਂ ਆਸ਼ਿਕ ਹੀ ਲੱਗਦੇ ਸੀ। ਅਸੀਂ ਇੱਕ ਦੂਜੇ ਦੇ ਦੋਸਤ ਹੋ ਕੇ ਵੀ ਪਤੀ-ਪਤਨੀ ਦੀ ਤਰ੍ਹਾਂ ਰਹਿੰਦੇ ਸੀ। ਇੱਕ ਵਾਰ ਸਾਡੇ ਮਕਾਨ ਮਾਲਕ ਨੇ ਸਾਡੇ ਖਿਲਾਫ਼ ਥਾਣੇ ਵਿੱਚ ਰਿਪੋਰਟ ਲਿਖਵਾ ਦਿੱਤੀ ਕਿ ਇਹ ਘਰੋਂ ਭੱਜੇ ਹੋਏ ਆਸ਼ਿਕ ਨੇ, ਇਹ ਆਪਣੇ ਮਾਂ-ਪਿਓ ਦੇ ਖਿਲਾਫ਼ ਜਾ ਕੇ ਉਹਨਾਂ ਦਾ ਨਾਮ ਬਦਨਾਮ ਕਰ ਰਹੇ ਨੇ। ਅਸੀਂ ਪੂਰੇ ਦੋ ਸਾਲ ਆਪਣੇ ਇਸ ਅਨੋਖੇ ਰਿਸ਼ਤੇ ਦੀ ਜੇਲ੍ਹ ਵਿੱਚ ਰਹੇ, ਕਿਉਂਕਿ ਲੋਕਾਂ ਦਾ ਕਹਿਣਾ ਸੀ ਇਸ ਮੁੰਡੇ ਨੇ ਕਿੰਨਰ ਨਾਲ ਵਿਆਹ ਕਰਕੇ ਕਾਨੂੰਨ ਅਤੇ ਸਮਾਜ ਦੀ ਮਰਿਆਦਾ ਤੋੜੀ ਹੈ, ਜੋ ਕਿ ਸਾਡੇ ਸਮਾਜ ਦੇ ਕਾਨੂੰਨ ਦੇ ਖਿਲਾਫ਼ ਹੈ। ਜੇਲ੍ਹ ਵਿੱਚ ਰਹਿਣ ਤੋਂ ਬਾਅਦ ਮੇਰੇ ਮਾਲਕ ਨੇ ਮੈਨੂੰ ਕੰਮ ਤੋਂ ਹਟਾ ਦਿੱਤਾ। ਉਸ ਦਾ ਕਹਿਣਾ ਸੀ ਕਿ ਉਹ ਅਜਿਹੇ ਬੰਦੇ ਨੂੰ ਕੰਮ 'ਤੇ ਨਹੀਂ ਰੱਖੇਗਾ ਜਿਸ ਉੱਪਰ ਕੋਈ ਪੁਲਿਸ ਕੇਸ ਹੋਵੇ। ਸਾਡੇ ਦੋਵਾਂ ਦੇ ਹਾਲਾਤ ਹੋਰ ਵੀ ਖਰਾਬ ਹੋ ਗਏ ਸੀ। ਕੁਝ ਟਾਈਮ ਬਾਅਦ ਰੁਕਨ ਨੂੰ ਇੱਕ ਕੱਪੜੇ ਦੀ ਫੈਕਟਰੀ ਵਿੱਚ ਕੰਮ ਮਿਲ ਗਿਆ। ਰੁਕਨ ਨੇ ਮਾੜੇ ਤੋਂ ਮਾੜੇ ਹਾਲਾਤਾਂ ਨੂੰ ਸੰਭਾਲ ਲਿਆ। ਸਰੀਰਕ ਪੱਖੋਂ ਬੇਸ਼ੱਕ ਉਹ ਇੱਕ ਕਿੰਨਰ ਸੀ, ਪਰ ਦਿਮਾਗ ਤੇ ਉਸਦੀ ਸੋਚਣ ਸ਼ਕਤੀ ਬਹੁਤ ਤੇਜ਼ ਸੀ। ਉਹ ਵੱਡਿਆਂ-ਵੱਡਿਆਂ ਨੂੰ ਮਾਤ ਪਾਉਂਦੀ ਸੀ। ਜੇ ਇਨਸਾਨ ਵੀ ਸਾਨੂੰ ਦੇਖਦਾ ਸੀ, ਉਹ ਸਾਨੂੰ ਇਹੀ ਕਹਿੰਦਾ ਸੀ ਕਿ ਤੁਹਾਡਾ ਰਿਸ਼ਤਾ ਬੜਾ ਅਜੀਬ ਹੈ। ਅਸੀਂ ਸਿਰਫ਼ ਇੱਕ ਦੂਜੇ ਦੇ ਸੱਚੇ ਦੋਸਤ ਹੋਣ ਦੇ ਨਾਤੇ ਇੱਕ ਦੂਜੇ ਦੇ ਨਾਲ ਰਹਿੰਦੇ ਸੀ ਤੇ ਇੱਕ ਦੂਜੇ ਦੀ ਸੰਭਾਲ ਕਰਨਾ ਆਪਣੀ ਜ਼ਿੰਮੇਵਾਰੀ ਸਮਝਦੇ ਸੀ। ਸਾਡੀ ਮੁਲਾਕਾਤ ਤੋਂ ਪਹਿਲਾਂ ਰੁਕਨ ਆਰਕੈਸਟਰਾ ਵਿੱਚ ਨੱਚਣ ਦਾ ਕੰਮ ਕਰਦੀ ਸੀ। ਉੱਥੇ ਉਸ ਨਾਲ ਬਹੁਤ ਬਦਸਲੂਕੀ ਹੁੰਦੀ ਸੀ। ਹੈਰਾਨੀ ਦੀ ਗੱਲ ਇਹ ਕਿ ਅਸੀਂ ਇੱਕ ਦੂਜੇ ਨੂੰ ਪਿਆਰ ਤਾਂ ਬੇਸ਼ੱਕ ਕਰਦੇ ਸੀ, ਪਰ ਅਸੀਂ ਲੋਕਾਂ ਵਾਂਗ ਇੱਕ ਦੂਜੇ ਦੇ ਜਿਸਮਾਂ ਦੇ ਭੁੱਖੇ ਨਹੀਂ ਸੀ। ਇੱਕ ਦਿਨ ਮੈਂ ਸ਼ਾਮ ਨੂੰ ਕੰਮ ਤੋਂ ਆਪਣੇ ਘਰ ਆਇਆ ਤਾਂ ਮੈਂ ਦੇਖਿਆ ਕਿ ਰੁਕਨ ਰਸੋਈ ਵਿੱਚ ਜ਼ਮੀਨ 'ਤੇ ਡਿੱਗੀ ਪਈ ਸੀ। ਮੈਂ ਭੱਜ ਕੇ ਜਾ ਕੇ ਉਸਨੂੰ ਚੁੱਕਿਆ ਤੇ ਉਸਨੂੰ ਉਠਾਇਆ, ਪਰ ਉਹ ਨਾ ਉੱਠੀ। ਸ਼ਾਇਦ ਉਸਦਾ ਤੇ ਮੇਰਾ ਇੱਥੋਂ ਤੱਕ ਦਾ ਹੀ ਸਾਥ ਸੀ। ਉਹ ਮੈਨੂੰ ਹਮੇਸ਼ਾ ਲਈ ਇਕੱਲਾ ਛੱਡ ਕੇ ਚਲੀ ਗਈ ਸੀ। ਉਸਦਾ ਸਮਾਂ ਪੂਰਾ ਹੋ ਗਿਆ ਸੀ। ਉਹ ਆਪਣਾ ਜਿਸਮ ਮੇਰੇ ਕੋਲ ਛੱਡ ਕੇ ਆਪਣੀ ਰੂਹ ਨੂੰ ਖ਼ੁਦਾ ਕੋਲ ਲੈ ਗਈ ਸੀ। ਉਸਦੇ ਅੰਤਿਮ ਸੰਸਕਾਰ ਦੀਆਂ ਸਾਰੀਆਂ ਰਸਮਾਂ ਮੈਂ ਪੂਰੀਆਂ ਕੀਤੀਆਂ। ਸ਼ਮਸ਼ਾਨ ਘਾਟ ਵਿੱਚ ਮੈਂ ਸਿਰਫ਼ ਇਕੱਲਾ ਸੀ। ਮੈਂ ਇਕੱਲੇ ਨੇ ਹੀ ਉਸਦਾ ਅੰਤਿਮ ਸੰਸਕਾਰ ਕੀਤਾ, ਕਿਉਂਕਿ ਕਿੰਨਰਾਂ ਦੇ ਮਰਨ 'ਤੇ ਵੀ ਇਕੱਠ ਨਹੀਂ ਹੁੰਦੇ। ਉਸਦਾ ਮੇਰੀ ਜ਼ਿੰਦਗੀ ਵਿੱਚ ਆਉਣਾ ਪਰਮਾਤਮਾ ਦਾ ਇੱਕ ਚਮਤਕਾਰ ਸੀ, ਕਿਉਂਕਿ ਉਸਨੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਮੈਨੂੰ ਬਹੁਤ ਕੁਝ ਸਿਖਾਇਆ ਸੀ। ਉਸਨੇ ਮੈਨੂੰ ਇਸ ਦੁਨੀਆ ਦੀਆਂ ਕੁਝ ਅਜਿਹੀਆਂ ਸੱਚਾਈਆਂ ਨਾਲ ਰੂਬਰੂ ਕਰਵਾਇਆ, ਜੋ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਸੋਚ ਸਕਦਾ। ਅਰਮਿਕ ਜੋ ਕਿ ਉਸਨੂੰ ਧੋਖਾ ਦੇ ਕੇ ਚਲਾਕੀ ਨਾਲ ਉਸਦੇ ਪੈਸੇ ਤੇ ਜ਼ਮੀਨ ਖੋਹ ਕੇ ਲੈ ਕੇ ਗਿਆ ਸੀ। ਅਰਮਿਕ ਦੁਆਰਾ ਰੁਕਨ ਤੋਂ ਲਿਆ ਗਿਆ ਇੱਕ ਵੀ ਪੈਸਾ ਉਸਦੇ ਕੰਮ ਨਾ ਆਇਆ। ਉਸਦੀ ਘਰਵਾਲੀ ਨੂੰ ਪਾਗਲਪਣ ਦੇ ਦੌਰੇ ਪੈਣ ਲੱਗ ਪਏ। ਅਰਮਿਕ ਦੇ ਘਰਵਾਲੀ ਨੇ ਪਾਗਲਪਣ ਦੇ ਦੌਰੇ ਵਿੱਚ ਆਪਣੇ ਛੇ ਸਾਲ ਦੇ ਮੁੰਡੇ ਨੂੰ ਗਲਾ ਘੋਟ ਕੇ ਮਾਰ ਦਿੱਤਾ, ਜਿਸ ਕਰਕੇ ਉਸਨੂੰ ਆਪਣੇ ਪੁੱਤ ਦੇ ਕਤਲ ਕੇਸ ਦੇ ਵਿੱਚ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਅਰਮਿਕ ਜੋ ਕਿ ਚਿੱਟੇ ਦਾ ਆਦੀ ਹੋ ਚੁੱਕਿਆ ਸੀ, ਆਪਣੇ ਨਸ਼ੇ ਦੀ ਲਤ ਨੂੰ ਪੂਰਾ ਕਰਨ ਲਈ ਉਸਨੇ ਆਪਣੀ ਪੈਸੇ ਤੇ ਘਰ ਸਭ ਕੁਝ ਖਤਮ ਕਰ ਦਿੱਤਾ ਸੀ। ਉਸਨੇ ਆਪਣੇ ਨਸ਼ੇ ਦੇ ਸ਼ੱਕ ਦੇ ਕਾਰਨ ਆਪਣੀ ਦਸ ਸਾਲ ਦੀ ਕੁੜੀ ਨੂੰ ਕੋਠੇ 'ਤੇ ਵੇਚ ਦਿੱਤਾ ਸੀ। ਉਸਦੀ ਕੁੜੀ ਨੂੰ ਆਪਣੇ ਪਿਓ ਦੇ ਕੀਤੇ ਕਾਰਨਾਮਿਆਂ ਦਾ ਹਰਜਾਨਾ ਬਹੁਤ ਮਾੜਾ ਭੁਗਤਣਾ ਪਿਆ। ਅਰਮਿਕ ਦੀ ਕੁੜੀ ਹਰ ਰਾਤ ਇੱਕ ਨਵੇਂ ਮਰਦ ਦੇ ਨਾਲ ਸੌਣਾ ਪੈਂਦਾ ਸੀ, ਕਿਉਂਕਿ ਅਰਮਿਕ ਨੇ ਜੋ ਕੁਝ ਰੁਕਨ ਦੇ ਨਾਲ ਕੀਤਾ ਸੀ, ਉਹੀ ਕੁਝ ਅੱਜ ਉਸਦੀ ਕੁੜੀ ਦੇ ਨਾਲ ਹੋ ਰਿਹਾ ਸੀ। ਨਸ਼ੇ ਦੀ ਓਵਰਡੋਜ਼ ਦੇ ਕਾਰਨ ਅਰਮਿਕ ਦੀ ਮੌਤ ਹੁੰਦੀ ਹੈ। ਉਸਦੇ ਪਰਿਵਾਰ ਵਿੱਚ ਉਸਦੀ ਅਰਥੀ ਨੂੰ ਮੋਢਾ ਲਾਉਣ ਵਾਲਾ ਕੋਈ ਵੀ ਨਹੀਂ ਬਚਿਆ ਸੀ। ਅਰਮਿਕ ਦੇ ਮਾੜੇ ਸੁਭਾਅ ਹੋਣ ਕਰਕੇ ਉਸਦੇ ਕੋਈ ਵੀ ਆਉਂਦਾ ਜਾਂਦਾ ਨਹੀਂ ਸੀ। ਉਸਦੀ ਮੌਤ ਦੀ ਇੱਕ ਹਫ਼ਤੇ ਬਾਅਦ ਪਤਾ ਲੱਗਿਆ, ਜਦੋਂ ਉਸਦੀ ਲਾਸ਼ ਨੂੰ ਉਸਦੇ ਘਰ ਤੋਂ ਬਾਹਰ ਕੱਢਿਆ ਗਿਆ।
ਜਦੋਂ ਉਸਦੀ ਲਾਸ਼ ਨੂੰ ਉਸਦੇ ਘਰ ਤੋਂ ਬਾਹਰ ਕੱਢਿਆ ਗਿਆ ਤਾਂ ਉਹ ਬਿਲਕੁਲ ਖਰਾਬ ਹੋ ਚੁੱਕੀ ਸੀ। ਉਸਦੀ ਲਾਸ਼ ਕੁੱਤਿਆਂ ਨੇ ਖਾਧੀ ਹੋਈ ਸੀ ਤੇ ਉਸੇ ਸ਼ਾਮ ਉਸਦੀ ਲਾਸ਼ ਜਾਨਵਰਾਂ ਦੀਆਂ ਲਾਸ਼ਾਂ ਤੋਂ ਵੀ ਮਾੜੀ ਹਾਲਤ ਵਿੱਚ ਸੀ। ਉਸ ਨੇ ਰੁਕਣ ਦੀ ਜ਼ਮੀਨ ਤੇ ਪੈਸਾ ਖਾਧਾ ਸੀ, ਜੋ ਕਿ ਉਸਨੂੰ ਹਮੇਸ਼ਾ ਲਈ ਖਤਮ ਕਰ ਗਿਆ। ਮੈਂ ਅੱਜ ਦੇ ਲੋਕਾਂ ਤੋਂ ਇਹ ਸਵਾਲ ਪੁੱਛਣਾ ਚਾਹੁੰਦਾ ਹਾਂ ਕਿ ਇੱਕ ਕਿੰਨਰ ਨੂੰ ਸਮਾਜ ਦੇ ਵਿੱਚ ਜੀਣ ਦਾ ਕੋਈ ਹੱਕ ਨਹੀਂ? ਕੀ ਉਸਨੂੰ ਸਨਮਾਨ ਨਾਲ ਜੀਣਾ ਨਹੀਂ ਚਾਹੀਦਾ? ਕੀ ਉਹ ਆਮ ਲੋਕਾਂ ਦੀ ਤਰ੍ਹਾਂ ਇਹਨਾਂ ਦੇ ਉੱਪਰ ਇੰਨੀਆਂ ਬੰਦਸ਼ਾਂ ਕਿਉਂ ਨੇ? ਕੀ ਇਹਨਾਂ ਨੂੰ ਕੰਮ ਕਰਨ ਦਾ ਕੋਈ ਹੱਕ ਨਹੀਂ? ਕੀ ਇਹਨਾਂ ਨੂੰ ਆਪਣੀ ਜ਼ਿੰਦਗੀ ਜਿਉਣ ਦਾ ਵੀ ਹੱਕ ਨਹੀਂ? ਇਹਨਾਂ ਨਾਲ ਨਫ਼ਰਤ ਕਿਉਂ ਕੀਤੀ ਜਾਂਦੀ ਆ? ਇੱਕ ਆਮ ਇਨਸਾਨ ਦੀ ਤਰ੍ਹਾਂ ਇਹਨਾਂ ਨੂੰ ਸਵੀਕਾਰ ਕਿਉਂ ਨਹੀਂ ਕੀਤਾ ਜਾਂਦਾ? ਕਿਉਂ ਅੱਜ ਵੀ ਇਹਨਾਂ ਨਾਲ ਈਰਖਾ ਜਾਂ ਨਫ਼ਰਤ ਕੀਤੀ ਜਾਂਦੀ ਹੈ? ਇੱਕ ਪਾਸੇ ਲੋਕ ਇਹਨਾਂ ਦੀ ਪੂਜਾ ਕਰਦੇ ਨੇ, ਦੂਜੇ ਪਾਸੇ ਲੋਕ ਇਹਨਾਂ ਨੂੰ ਆਪਣੇ ਘਰ ਅੰਦਰ ਰੱਖਣਾ ਵੀ ਪਸੰਦ ਨਹੀਂ ਕਰਦੇ। ਇੱਕ ਵਾਰ ਸੋਚਿਓ ਜ਼ਰੂਰ। ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਕਿੰਨਰ ਵੀ ਸਾਡੇ ਸਮਾਜ ਦਾ ਹਿੱਸਾ ਨੇ, ਉਹ ਵੀ ਇਨਸਾਨ ਨੇ, ਫਿਰ ਉਹਨਾਂ ਨੂੰ ਇੰਨੀ ਨਫ਼ਰਤ ਕਿਉਂ? ਇੱਕ ਕਿੰਨਰ ਨੂੰ ਉਸਦੇ ਘਰ ਦੇ ਵੀ ਆਪਣੇ ਘਰ ਵਿੱਚ ਰੱਖਣਾ ਆਪਣੀ ਸ਼ਾਨ ਦੇ ਖਿਲਾਫ ਕਿਉਂ ਸਮਝਦੇ ਨੇ?